ਸੰਘਮਿੱਤਾ ਬੁੱਧ ਵਿਹਾਰ ਫਗਵਾੜਾ ਵਿਖੇ ਬੁੱਧ ਪੂਰਨਿਮਾ ਨੂੰ ਸਮਰਪਿਤ ਵਿਸ਼ੇਸ਼ ਪ੍ਰੋਗਰਾਮ ਪ੍ਰਬੰਧਕ ਸੰਘ ਮਿੱਤਾ ਬੁੱਧ ਵਿਹਾਰ ਸਤਨਾਮਪੁਰਾ ਫਗਵਾੜਾ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭੰਤੇ ਪ੍ਰਗਿਆ ਬੋਧੀ, ਭੰਤੇ ਚੰਦਰ ਕੀਰਤੀ ਅਤੇ ਭੰਤੇ ਦਰਸ਼ਨਦੀਪ ਹਾਜ਼ਰ ਹੋਏ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸਮਾਗਮ ਦੌਰਾਨ ਮੁੱਖ ਬੁਲਾਰੇ ਦੇ ਤੌਰ ਤੇ ਧੰਮਾਚਾਰੀ ਅਚਲ ਕੀਰਤ ਸੋਨ ਸੈਜ਼ਲ ਅਤੇ ਐਡਵੋਕੇਟ ਐਸਐਲ ਵਿਰਦੀ ਪਹੁੰਚੇ। ਇਸ ਦੌਰਾਨ ਜਿੱਥੇ ਆਏ ਹੋਏ ਬੁਲਾਰਿਆਂ ਨੇ ਭਗਵਾਨ ਬੁੱਧ ਦੀ ਜੀਵਨੀ ਤੇ ਚਾਨਣਾ ਪਾਇਆ, ਉੱਥੇ ਉਹਨਾਂ ਸਾਰਿਆਂ ਨੂੰ ਭਗਵਾਨ ਬੁੱਧ ਦੀ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਉਜਵਲ ਬਣਾਉਣ ਦਾ ਸੰਦੇਸ਼ ਦਿੱਤਾ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪਹੁੰਚੇ ਸ਼ਹਿਰ ਵਾਸੀਆਂ ਨੇ ਭਗਵਾਨ ਬੁੱਧ ਦੀ ਤਸਵੀਰ ਤੇ ਮੱਥਾ ਟੇਕਿਆ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਬੱਚਿਆਂ ਵੱਲੋਂ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਸਮਾਗਮ ਮੌਕੇ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ, ਸਾਬਕਾ ਕੌਂਸਲਰ ਰਮੇਸ਼ ਕੌਲ, ਕਮੇਟੀ ਪ੍ਰਧਾਨ ਲੱਜਾ ਰਾਮ, ਸਤੀਸ਼ ਕੁਮਾਰ, ਨਿਤਿਨ ਕੁਮਾਰ, ਚੇਤਰਾਮ, ਅਸ਼ੋਕ ਸੰਧੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਘ ਮਿੱਤਰਾ ਬੁੱਧ ਵਿਹਾਰ ਕਮੇਟੀ ਵੱਲੋਂ ਸੰਘ ਮਿੱਤਰਾ ਬੁੱਧ ਵਿਹਾਰ ਸਤਨਾਮਪੁਰਾ ਫਗਵਾੜਾ ਦੇ ਵਿੱਚ ਤਥਾਗਤ ਮਹਾਮਾਨਵ ਜੀ ਦੀ ਬੁੱਧ ਪੂਰਨਿਮਾ ਜਿਹੜੀ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਸਾਡੇ ਹੁੰਮ ਹੁਮਾ ਕੇ ਜਿਹੜੇ ਸਾਥੀ ਆ ਉਹ ਪਹੁੰਚੇ ਆ। ਔਰ ਤਥਾਗਤ ਮਹਾਮਾਨਵ ਉਹ ਮਾਨਵ ਹੋਏ ਆ ਜਿਨ੍ਹਾਂ ਨੇ ਮਨੁੱਖ ਨੂੰ, ਪੂਰੇ ਸੰਸਾਰ ਨੂੰ ਇੱਕ ਕਲਿਆਣਕਾਰੀ ਮਾਰਗ ਦਿੱਤਾ। ਮਨ ਦਾ ਸਹੀ ਜਿਹੜਾ ਉਹ ਸਦਉਪਯੋਗ ਕਰਕੇ ਮਨੁੱਖਾਂ ਵਾਸਤੇ, ਪਸ਼ੂ ਪੰਛੀਆਂ ਵਾਸਤੇ ਔਰ ਵਾਤਾਵਰਨ ਵਾਸਤੇ ਜਿਹੜਾ ਆ ਉਹ ਇਸ ਨੂੰ ਸਾਂਭ ਸੰਭਾਲ, ਜੇ ਇਨਸਾਨ ਜਿਉਣਾ ਚਾਹੁੰਦਾ ਤੇ ਕਿਸੇ ਨੂੰ ਮਾਰਨ ਦਾ ਵੀ ਇਨਸਾਨ ਨੂੰ ਕੋਈ ਹੱਕ ਨਹੀਂ। ਇਸ ਕਰਕੇ ਡਰ ਭੈ ਮੁਕਤ ਔਰ ਜਿਹੜਾ ਆ ਇਹ ਹਿੰਸਾ ਮੁਕਤ ਮਾਰਗ ਦਿੱਤਾ, ਉਹ ਸ਼ਾਂਤੀ, ਪ੍ਰੇਮ ਤੇ ਭਾਈਚਾਰਾ, ਸਦਭਾਵਨਾ, ਸੁਤੰਤਰਤਾ, ਆਜ਼ਾਦੀ ਤੇ ਭਾਈਚਾਰੇ ਦਾ ਜਿਹੜਾ ਮਾਰਗ ਦਿੱਤਾ, ਉਹ ਜੁਗਾਂ ਜੁਗਾਂਤਰਾਂ ਤੱਕ ਪਹਿਲਾਂ ਵੀ ਕਲਿਆਣਕਾਰੀ ਸੀ, ਅੱਜ ਵੀ ਕਲਿਆਣਕਾਰੀ ਹੈ ਔਰ ਗਾਂਹ ਵੀ ਜਿਹੜਾ ਜੁਗਾਂ ਜੁਗਾਂਤਰਾਂ ਤੱਕ ਕਲਿਆਣਕਾਰੀ ਰਹੇਗਾ। ਇਸ ਦੇ ਲਈ ਸਾਰੇ ਸੰਸਾਰ ਨੂੰ, ਸਾਰੇ ਲੋਕਾਂ ਨੂੰ ਇਹ ਬੇਨਤੀ ਆ ਕਿ ਉਹਨਾਂ ਦੇ ਵਿਚਾਰਾਂ ਨੂੰ ਪੜ੍ਹਨਾ ਚਾਹੀਦਾ, ਉਹਨਾਂ ਦੇ ਮਾਰਗ ਦੇ ਉੱਤੇ, ਕਿਉਂਕਿ ਉਹ ਮਾਰਗਦਾਤਾ ਨੇ, ਮੁਕਤੀਦਾਤਾ ਨਹੀਂ ਹਨ। ਇਸ ਕਰਕੇ ਉਹਨਾਂ ਦੇ ਜੇ ਅਸੀਂ ਮਾਰਗ ਤੇ ਚੱਲਾਂਗੇ ਤਾਂ ਅਸੀਂ ਜਿਹੜਾ ਆ ਉਹ ਆਪਣਾ ਵੀ ਤੇ ਲੋਕਾਂ ਦਾ ਵੀ ਕਲਿਆਣ ਕਰ ਸਕਦੇ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਅੱਜ ਸੰਘ ਮਿੱਤਰਾ ਬੁੱਧ ਵਿਹਾਰ ਦੇ ਵਿੱਚ ਤਥਾਗਤ ਭਗਵਾਨ ਬੁੱਧ ਜੀ ਦੀ ਬੁੱਧ ਪੂਰਨਿਮਾ ਮਨਾਈ ਜਾ ਰਹੀ ਹੈ, ਜਿਸ ਵਿੱਚ ਧਰਮ ਬੰਧੂਆਂ ਦੇ ਵਿੱਚ ਬਹੁਤ ਹੀ ਸ਼ਰਧਾ ਹੈ ਅਤੇ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਭਗਵਾਨ ਬੁੱਧ ਨੇ ਦੁਨੀਆ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ। ਉਹਨਾਂ ਨੇ ਕਿਹਾ, ਯੁੱਧ ਨਹੀਂ ਚਾਹੀਦਾ, ਬੁੱਧ ਚਾਹੀਦਾ ਹੈ। ਅਤੇ ਉਹਨਾਂ ਨੇ ਤ੍ਰਿਸ਼ਰਨ, ਪੰਚਸ਼ੀਲ, ਅਸ਼ਟਾਂਗਿਕ ਮਾਰਗ, ਚਾਰ ਆਰੀਆ ਸੱਤ ਵਰਗੇ ਸਿਧਾਂਤ ਜਿਹੜੇ ਆ ਉਹ ਲੋਕਾਈ ਨੂੰ ਦਿੱਤੇ ਹਨ ਅਤੇ ਅੱਜ ਅਸੀਂ ਸਾਰੇ ਹੀ ਮਾਨਵਤਾ ਨੂੰ ਉਹਨਾਂ ਦੇ ਬੁੱਧ ਪੂਰਨਿਮਾ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦੇ ਹਾਂ।